ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ ਸਿੱਧੂ ਮੂਸੇਵਾਲੇ ਬਾਰੇ। ਤੁਹਾਨੂੰ ਪਤਾ ਹੀ ਹੈ ਕਿ ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਆ। ਅੱਜ ਹੈ ਗਿਆਰਾਂ ਜੂਨ ਤੇ ਗਿਆਰਾਂ ਜੂਨ ਨੂੰ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਮੌਕੇ ਤੇ ਉਹਨਾਂ ਦੀ ਪਿਤਾ ਦੀ ਤਰਫੋਂ ਇਹ ਅਨਾਉਂਸ ਕੀਤਾ ਗਿਆ ਸੀਗਾ ਕਿ ਇੱਕ ਨਵੀਂ ਈਪੀ ਆਊਗੀ, ਜਿਹਦੇ ਵਿੱਚ ਸਿੱਧੂ ਮੂਸੇਵਾਲੇ ਦੇ ਕਾਫੀ Song ਹੋਣਗੇ। ਤੇ ਇਹ ਈਪੀ ਦਾ ਪੋਸਟਰ ਦੋ ਚਾਰ ਦਿਨ ਪਹਿਲਾਂ ਹੀ ਲਾਂਚ ਕਰ ਦਿੱਤਾ ਗਿਆ ਸੀਗਾ ਤੇ ਈਪੀ ਦਾ ਨਾਮ ਹੈ ਮੂਸ ਪ੍ਰਿੰਟ। ਜਿਵੇਂ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਦੱਸਿਆ ਕਿ ਸਿੱਧੂ ਮੂਸੇਵਾਲਾ ਮੌਤ ਤੋਂ ਪਹਿਲਾਂ ਆਪਦੀ ਮਾਤਾ ਦੇ ਤੇ ਮੇਰੇ ਜਨਮ ਦਿਨ ਤੇ ਤੇ ਆਪਦੇ ਜਨਮ ਦਿਨ ਤੇ Song release ਕਰਦਾ ਹੁੰਦਾ ਸੀ ਤੇ ਇਸ ਵਾਰ ਅਸੀਂ ਨਹੀਂ ਕਰ ਸਕੇ। ਇਸ ਲਈ ਹੁਣ ਅਸੀਂ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ ਇੱਕ ਈਪੀ ਕੱਢ ਰਹੇ ਹਾਂ, ਜਿਹਦੇ ਵਿੱਚ ਤਿੰਨ Song ਨੇ। ਤੇ ਅਸੀਂ ਇਹ ਉਹ Song ਨੇ ਜੋ ਕਿ ਅਸੀਂ ਸਿੱਧੂ ਮੂਸੇਵਾਲੇ ਨੂੰ ਰੋਕਦੇ ਹੁੰਦੇ ਸੀਗੇ ਕਿ ਪੁੱਤ, ਐਵੇਂ ਦੇ Song ਨਹੀਂ ਗਾਉਣੇ ਤੇ ਨਹੀਂ ਲਿਖਣੇ, ਇਹ ਵਿਰੋਧੀਆਂ ਵਾਸਤੇ ਨੇ ਉਹਨਾਂ ਦੇ। ਤੇ ਹੁਣ ਜਦੋਂ ਸਾਡੇ ਪੁੱਤ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਅਸੀਂ ਵੀ ਉਹਨਾਂ ਦੇ ਵਿਰੋਧੀਆਂ ਦਾ ਪਰਦਾਫਾਸ਼ ਕਰਾਂਗੇ। ਧੰਨਵਾਦ ਜੀ।